ਸਤਿ ਸ਼੍ਰੀ ਅਕਾਲ। Program Aitwaar ਵੇਖ ਰਹੇ ਹੋ ਤੁਸੀਂ, ਮੈਂ Rupinder Kaur Sandhu ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਅੱਜ ਦਾ ਦਿਨ ਤੁਹਾਡਾ ਬਹੁਤ ਸੋਹਣਾ ਗੁਜ਼ਰੇ, ਇਸੇ ਕਾਮਨਾ ਨਾਲ ਆਪਾਂ ਅੱਜ ਦਾ ਇਹ ਪ੍ਰੋਗਰਾਮ ਸ਼ੁਰੂ ਕਰਦੇ ਹਾਂ। ਤੇ ਅੱਜ ਦਾ ਜਿਹੜਾ ਸਾਡਾ ਵਿਸ਼ਾ ਹੈ, ਇਹ ਮੈਂ ਬਹੁਤ ਜ਼ਿਆਦਾ ਸੁਨੇਹੇ ਪੜ੍ਹਨ ਤੋਂ ਬਾਅਦ ਸੋਚਿਆ, ਤੇ ਵਿਸ਼ਾ ਇਹ ਹੈ ਕਿ ਅੱਜ ਆਪਾਂ ਉਹਨਾਂ ਲੋਕਾਂ ਤੇ ਗੱਲਬਾਤ ਕਰਦੇ ਹਾਂ ਜਿਹੜੇ ਹਮੇਸ਼ਾ ਦੂਜਿਆਂ ਨੂੰ ਕੰਟਰੋਲ ਕਰਨਾ ਚਾਹੁੰਦੇ ਨੇ, ਦੂਜਿਆਂ ਨੂੰ ਕਾਬੂ ਰੱਖਣ ਦੀ ਬਿਮਾਰੀ ਤੋਂ ਪੀੜਤ ਹੁੰਦੇ ਨੇ। ਤੁਹਾਡੇ ਘਰ ਦੇ ਵਿੱਚ ਵੀ ਇਹੋ ਜਿਹੇ ਬਹੁਤ ਸਾਰੇ ਲੋਕ ਹੋ ਸਕਦੇ ਆ, ਤੁਹਾਡੇ ਕੰਮਕਾਜ ਵਾਲੀਆਂ ਥਾਵਾਂ ਤੇ ਵੀ ਹੋ ਸਕਦੇ ਆ, ਜਾਂ ਬਾਹਰ ਤੁਹਾਡੇ ਸਰਕਲ 'ਚ ਵੀ ਹੋ ਸਕਦੇ ਨੇ। ਮੈਂ ਇਹੀ ਸੋਚਿਆ ਸੀਗਾ ਜਦੋਂ ਮੈਂ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸੋਚਿਆ ਸੀਗਾ ਕਿ ਅੱਜ ਆਪਾਂ ਨਾ ਦੋਨੇ ਪਾਸੇ ਦੀ ਗੱਲ ਕਰਾਂਗੇ, ਉਹਨਾਂ ਲੋਕਾਂ ਦੀ ਗੱਲ ਵੀ ਕਰਾਂਗੇ ਜਿਹੜੇ ਇਹੋ ਜਿਹੇ ਲੋਕਾਂ ਤੋਂ ਪੀੜਤ ਹੁੰਦੇ ਆ, ਤੇ ਉਹਨਾਂ ਦੀ ਵੀ ਗੱਲ ਕਰਾਂਗੇ ਜਿਹੜੇ ਇਸ ਬਿਮਾਰੀ ਤੋਂ ਪੀੜਤ ਹੁੰਦੇ ਆ। ਪਹਿਲਾਂ ਤਾਂ ਆਪਾਂ ਉਹਨਾਂ ਬੰਦਿਆਂ ਤੇ ਗੱਲ ਕਰਦੇ ਹਾਂ ਕਿ ਜਿਹੜੇ ਦੂਜਿਆਂ ਨੂੰ ਕੰਟਰੋਲ ਕਰਨਾ ਚਾਹੁੰਦੇ ਨੇ। ਇਹ ਲੋਕ ਨਾ ਇੱਕ ਬਿਮਾਰੀ ਹੋ ਜਾਂਦੀ ਹੈ ਇਹਨਾਂ ਨੂੰ ਕਿ ਵੀ ਕੋਈ ਵੀ ਬੰਦਾ ਮੇਰੀ ਮਰਜ਼ੀ ਦੇ ਖਿਲਾਫ ਕੋਈ ਕੰਮ ਨਾ ਕਰੇ, ਉਹ ਚੀਜ਼ਾਂ ਨਾ ਕਰੇ ਜੋ ਮੈਨੂੰ ਨਹੀਂ ਪਸੰਦ, ਉਹਨਾਂ ਲੋਕਾਂ ਨਾਲ ਰਿਸ਼ਤੇ ਨਾ ਰੱਖੇ ਜਿਹੜੇ ਮੈਨੂੰ ਨਹੀਂ ਪਸੰਦ, ਤੇ ਉਹ ਘਰ ਦੇ ਵਿੱਚ ਹਰ ਬੰਦੇ ਨੂੰ ਕਾਬੂ ਕਰਨਾ ਚਾਹੁੰਦੇ ਨੇ। ਤੁਸੀਂ ਬਹੁਤ ਸਾਰੇ ਲੋਕਾਂ ਤੋਂ ਇਹ ਗੱਲ ਸੁਣੀ ਹੋਊਗੀ ਕਿ ਮੈਨੂੰ ਫਲਾਣੀ ਜਿਹੜੀ ਚੀਜ਼ ਆ ਜਾਂ ਫਲਾਣਾ ਜਿਹੜਾ ਕੰਮ ਆ ਉਹ ਕਰਨਾ ਬਹੁਤ ਪਸੰਦ ਸੀਗਾ, ਪਰ ਮੇਰੇ ਪਰਿਵਾਰ ਦੇ ਵਿੱਚ ਇੱਕ ਬੰਦਾ ਐਵੇਂ ਦਾ ਕਿ ਜਿਹਨੂੰ ਇਹ ਸਾਰੀਆਂ ਚੀਜ਼ਾਂ ਨਹੀਂ ਪਸੰਦ, ਇਸ ਲਈ ਮੈਂ ਉਹ ਕੁਛ ਵੀ ਕਰ ਨਹੀਂ ਸਕਿਆ। ਐਵੇਂ ਦੇ ਲੋਕ ਨਾ ਬੜੇ ਨਾਰਮਲ ਹੁੰਦੇ ਆ, ਬੜੇ ਖੁਸ਼ ਹੁੰਦੇ ਆ, ਪਰ ਉਹਨਾਂ ਨੂੰ ਹਮੇਸ਼ਾ ਲੱਗਦਾ ਹੈ ਕਿ ਬਾਕੀ ਦੇ ਸਾਰੇ ਲੋਕ ਉਹੀ ਕਰਨ ਜੋ ਮੈਨੂੰ ਪਸੰਦ ਆ। ਪਹਿਲਾਂ ਤਾਂ ਆਪਾਂ ਇਹ ਸੋਚਦੇ ਹਾਂ ਕਿ ਇਸ ਵਿਸ਼ੇ ਤੇ ਗੱਲ ਕਰਦੇ ਹਾਂ ਕਿ ਇਹ ਲੋਕ ਐਵੇਂ ਕਰਦੇ ਕਿਉਂ ਨੇ। ਬਹੁਤ ਸਾਰੇ ਲੋਕ ਹੁੰਦੇ ਆ ਜਿਨ੍ਹਾਂ ਨੂੰ ਲੱਗਦਾ ਹੁੰਦਾ ਹੈ ਕਿ ਜ਼ਿੰਦਗੀ 'ਚ ਮੈਨੂੰ ਕਿਸੇ ਨੇ ਇੰਪੋਰਟੈਂਸ ਨਹੀਂ ਦਿੱਤੀ ਹੈਗੀ, ਮੈਨੂੰ ਕਿਤੋਂ ਵੀ ਕੋਈ ਪਿਆਰ ਨਹੀਂ ਮਿਲਿਆ ਹੈਗਾ, ਮੈਂ ਜ਼ਿੰਦਗੀ ਦੇ ਵਿੱਚ ਉਹ ਕਰ ਨਹੀਂ ਸਕਿਆ ਜੋ ਮੈਨੂੰ ਕਰਨਾ ਚਾਹੀਦਾ ਸੀ ਜਾਂ ਮੈਂ ਜੋ ਡਿਜ਼ਰਵ ਕਰਦਾ ਸੀ। ਫਿਰ ਉਹ ਦੂਜਿਆਂ ਨੂੰ ਵੀ ਉਹ ਸਭ ਕਰਦੇ ਦੇਖ ਕੇ ਕਦੇ ਵੀ ਖੁਸ਼ ਨਹੀਂ ਹੁੰਦੇ। ਉਹਨਾਂ ਨੂੰ ਲੱਗਦਾ ਹੁੰਦਾ ਕਿ ਵੀ ਜੋ ਮੈਂ ਨਹੀਂ ਕਰ ਸਕਿਆ ਉਹ ਕੋਈ ਦੂਜਾ ਨਾ ਕਰੇ। ਹੁਣ ਬਹੁਤ ਸਾਰੇ ਲੋਕ ਇਹ ਵੀ ਕਹਿਣ ਲੱਗ ਜਾਣਗੇ ਕਿ ਪਰਿਵਾਰ ਦੇ ਵਿੱਚ ਕੋਈ ਵੀ ਬੰਦਾ ਹੋਊਗਾ ਤਾਂ ਉਹ ਤੁਹਾਡੇ ਲਈ ਐਵੇਂ ਕਿਉਂ ਸੋਚੂਗਾ। ਤੁਸੀਂ ਸੋਚ ਨਹੀਂ ਸਕਦੇ ਕਿ ਕਈ ਵਾਰੀ ਤੁਹਾਡੀ ਨਾ ਕਾਮਯਾਬੀ ਦਾ ਸਭ ਤੋਂ ਵੱਡਾ ਕਾਰਨ ਕੋਈ ਨਾ ਕੋਈ ਤੁਹਾਡੇ ਪਰਿਵਾਰ ਦੇ ਵਿਚਲਾ ਮੈਂਬਰ ਹੀ ਹੁੰਦਾ। ਜਿਹੜੇ ਲੋਕਾਂ ਨੂੰ ਹੁੰਦਾ ਕਿ ਕੋਈ ਰਿਸ਼ਤਾ ਹੈ ਜਿਹੜਾ ਮੇਰੇ ਤੋਂ ਖੁੱਸ ਨਾ ਜਾਵੇ, ਜਾਂ ਫਿਰ ਘਰ ਦਾ ਆਪਾਂ ਕਹਿ ਦਿੰਦੇ ਹਾਂ ਕਿ ਘਰ ਦੀ ਜਿਹੜੀ ਚੌਧਰ ਆ ਉਹ ਮੇਰੇ ਹੱਥ 'ਚੋਂ ਖੁੱਸ ਨਾ ਜਾਵੇ, ਤਾਂ ਉਹ ਬੜੇ ਤਰੀਕਿਆਂ ਨਾਲ ਆਪਣੇ ਪਰਿਵਾਰ ਦੇ ਬਾਕੀ ਜੀਆਂ ਨੂੰ ਕਾਬੂ ਰੱਖਦੇ ਨੇ। ਬਹੁਤ ਸਾਰੇ ਲੋਕ ਹੋਣਗੇ ਜਿਹੜੇ ਛੋਟੀ ਛੋਟੀ ਗੱਲ ਤੇ ਗੁੱਸਾ ਕਰਦੇ ਆ। ਉਹਨਾਂ ਕੋਲੇ ਕੋਈ ਤਰਕ ਹੁੰਦਾ ਨਹੀਂ। ਉਹ ਜੇ ਤੁਸੀਂ ਉਹਨਾਂ ਦੀ ਮਰਜ਼ੀ ਦੇ ਖਿਲਾਫ ਜਾਂਦੇ ਹੋ ਤਾਂ ਉਹ ਤੁਹਾਨੂੰ ਗੁੱਸੇ ਨਾਲ ਸਮਝਾਉਣਾ ਚਾਹੁੰਦੇ ਆ। ਜੇ ਤੁਸੀਂ ਗੁੱਸੇ ਨਾਲ ਨਹੀਂ ਸਮਝਦੇ ਤਾਂ ਬਹੁਤਿਆਂ ਕੋਲ ਇੱਕ ਤਰੀਕਾ ਹੁੰਦਾ ਕਿ ਉਹ ਤੁਹਾਨੂੰ ਇਮੋਸ਼ਨਲ ਬਲੈਕਮੇਲ ਕਰਦੇ ਆ। ਜਿਵੇਂ ਉਹ ਤੁਹਾਨੂੰ ਕਹਿਣਗੇ ਕਿ ਲੈ ਮੈਂ ਜ਼ਿੰਦਗੀ ਦੇ ਵਿੱਚ ਤੈਨੂੰ ਇੰਨਾ ਕੁਛ ਤੇਰਾ ਕੀਤਾ, ਲੈ ਮੈਂ ਤੈਨੂੰ ਬਹੁਤ ਪਿਆਰ ਕਰਦਾ, ਲੈ ਮੈਂ ਤਾਂ ਤੇਰੇ ਲਈ ਉਹ ਸਾਰੀ ਜ਼ਿੰਦਗੀ ਕੱਢਤੀ, ਤੇ ਜੇ ਤੂੰ ਵੀ ਇੱਦਾਂ ਕਰੇਂਗਾ ਤਾਂ ਫਿਰ ਕਿਵੇਂ ਚੱਲੂਗਾ। ਐਵੇਂ ਦੇ ਜ਼ਿਆਦਾਤਰ ਆਪਾਂ ਆਪਣੇ ਬਹੁਤ ਜ਼ਿਆਦਾ ਨੇੜਲੇ ਰਿਸ਼ਤਿਆਂ ਦੇ ਵਿੱਚ ਦੇਖਦੇ ਹੁੰਦੇ ਹਾਂ ਕਿ ਕਈ ਵਾਰੀ ਕੋਈ ਬੰਦਾ ਹੁੰਦਾ ਜਿਹੜਾ ਇਮੋਸ਼ਨਲੀ ਬਹੁਤ ਵੀਕ ਹੁੰਦਾ ਤੇ ਉਹਨੂੰ ਇਹੀ ਲੱਗਦਾ ਹੁੰਦਾ ਕਿ ਕਿਸੇ ਨਾ ਕਿਸੇ ਦੀ ਸਪੋਰਟ ਮੈਨੂੰ ਜ਼ਿੰਦਗੀ 'ਚ ਚਾਹੀਦੀ ਆ। ਫਿਰ ਉਹ ਬਹੁਤ ਗਲਤ ਜਾਂ ਬਹੁਤ ਜ਼ਿਆਦਾ ਟੇਢੇ ਮੇਢੇ ਢੰਗਾਂ ਨਾਲ ਕਿਸੇ ਨਾ ਕਿਸੇ ਬੰਦੇ ਨੂੰ ਆਪਣੇ ਨਾਲ ਜੋੜ ਕੇ ਰੱਖਣਾ ਚਾਹੁੰਦਾ, ਪਰ ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਇੱਕ ਬਿਮਾਰੀ ਵਰਗੀ ਚੀਜ਼ ਹੈ। ਉਹ ਹਮੇਸ਼ਾ ਕਿਸੇ ਨਾ ਕਿਸੇ ਢੰਗ ਨਾਲ ਬਾਕੀ ਪਰਿਵਾਰ ਦੇ ਜੀਆਂ ਨੂੰ ਇਹ ਚੀਜ਼ ਜਤਾਉਂਦਾ ਰਹਿੰਦਾ ਕਿ ਮੈਂ ਹੀ ਤੁਹਾਡੇ ਲਈ ਸਭ ਤੋਂ ਜ਼ਿਆਦਾ ਨੇੜਿਓਂ ਸੋਚਦਾ, ਮੈਨੂੰ ਹੀ ਤੁਹਾਡੀ ਸਭ ਤੋਂ ਜ਼ਿਆਦਾ ਫਿਕਰ ਆ। ਫਿਰ ਉਹ ਕਦੀ ਰੋਬ ਪਾ ਕੇ, ਕਦੀ ਇਮੋਸ਼ਨਲ ਬਲੈਕਮੇਲ ਕਰਕੇ, ਜਾਂ ਫਿਰ ਕਈ ਵਾਰੀ ਕਹੂਗਾ ਕਿ ਇਸ ਪਰਿਵਾਰ ਦੇ ਤਾਂ ਇਹ ਅਸੂਲ ਹੀ ਨੇ ਤੇ ਤੁਹਾਨੂੰ ਮੰਨਣੇ ਪੈਣਗੇ। ਬਹੁਤ ਜ਼ਿਆਦਾ ਲੋਕਾਂ ਦੀ ਨਾ ਕਾਮਯਾਬੀ ਦਾ ਕਾਰਨ ਕਈ ਵਾਰੀ ਪਰਿਵਾਰ ਦੇ ਵਿੱਚ ਇੱਦਾਂ ਦਾ ਇੱਕ ਮੈਂਬਰ ਹੀ ਹੁੰਦਾ ਜਿਹਨੂੰ ਦੂਜਿਆਂ ਨੂੰ ਕੰਟਰੋਲ ਕਰਨ ਦੀ ਜਾਂ ਦੂਜਿਆਂ ਨੂੰ ਕਾਬੂ ਕਰਨ ਦੀ ਆਦਤ ਹੁੰਦੀ ਆ। ਤੁਸੀਂ ਬਹੁਤ ਛੋਟੀਆਂ-ਛੋਟੀਆਂ ਚੀਜ਼ਾਂ ਤੋਂ ਅੰਦਾਜ਼ਾ ਲਾ ਕੇ ਦੇਖਿਓ ਕਿ ਕਈ ਵਾਰੀ ਨਾ ਪਰਿਵਾਰਾਂ ਦੇ ਵਿੱਚ ਉਹ ਸਬਜ਼ੀ ਤੱਕ ਨਹੀਂ ਬਣਦੀ ਕਿ ਜਿਹੜੀ ਕਿਸੇ ਇੱਕ ਐਦਾਂ ਦੇ ਬੰਦੇ ਨੂੰ ਨਹੀਂ ਪਸੰਦ ਜਿਹਦਾ ਸੁਭਾਅ ਬਹੁਤ ਜ਼ਿਆਦਾ ਅੜਬਾ। ਉਸ ਢੰਗ ਨਾਲ ਰਿਸ਼ਤੇਦਾਰਾਂ ਨੂੰ ਮਿਲਿਆ ਗਿਲਿਆ ਨਹੀਂ ਜਾਂਦਾ, ਉਸ ਢੰਗ ਨਾਲ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ ਨਹੀਂ ਜਾਂਦਾ, ਜਾਂ ਉਸ ਢੰਗ ਦੇ ਕੱਪੜੇ ਲੀੜੇ ਨਹੀਂ ਪਾਏ ਜਾਂਦੇ ਜਿਹੜੇ ਕਿ ਉਸ ਇੱਕ ਬੰਦੇ ਨੂੰ ਨਹੀਂ ਪਸੰਦ। ਬਹੁਤ ਸਾਰੀਆਂ ਚੀਜ਼ਾਂ 'ਚ ਤੁਸੀਂ ਇਹ ਦੇਖਿਆ ਹੋਊਗਾ ਕਿ ਲੋਕੀ ਕਹਿਣਗੇ ਵੀ ਸਾਡੇ ਘਰ 'ਚ ਇਹ ਚੀਜ਼ ਨਹੀਂ ਹੁੰਦੀ ਕਿਉਂਕਿ ਇਸ ਫਲਾਣੇ ਬੰਦੇ ਨੂੰ ਪਸੰਦ ਨਹੀਂ ਹੈਗੀ। ਪਰ ਮੈਨੂੰ ਲੱਗਦਾ ਹੁੰਦਾ ਕਿ ਵੀ ਉਹ ਪਸੰਦਗੀ ਜਾਂ ਨਾ ਪਸੰਦਗੀ ਦਾ ਮੈਟਰ ਨਹੀਂ ਹੁੰਦਾ, ਉਹ ਇੱਕ ਬੰਦੇ ਦੀ ਕੰਟਰੋਲ ਕਰਨ ਦੀ ਆਦਤ ਹੁੰਦੀ ਆ। ਮੈਂ ਬਹੁਤ ਜ਼ਿਆਦਾ ਲੋਕਾਂ ਤੋਂ ਸੁਣਿਆ ਕਿ ਵੀ ਕਈ ਵਾਰੀ ਬਹੁਤ ਜਿਹੜੇ ਇੰਟੈਲੀਜੈਂਟ ਲੋਕ ਹੁੰਦੇ ਨੇ ਜਾਂ ਬਹੁਤ ਇੰਟੈਲੀਜੈਂਟ ਕੁੜੀਆਂ ਹੁੰਦੀਆਂ ਨੇ, ਬੜੀਆਂ ਪੜ੍ਹੀਆਂ ਲਿਖੀਆਂ ਹੁੰਦੀਆਂ ਨੇ, ਤੁਸੀਂ ਅਕਸਰ ਹੀ ਸੁਣਿਆ ਹੋਊਗਾ ਕਿ ਲੋਕ ਕਹਿਣਗੇ ਕਿ ਵੀ ਸਾਨੂੰ ਨੌਕਰੀ ਕਰਨ ਦੀ ਇਜਾਜ਼ਤ ਨਹੀਂ ਸੀਗੀ। ਨੌਕਰੀ ਕਰਨ ਦੀ ਇਜਾਜ਼ਤ ਕਿਉਂ ਨਹੀਂ ਸੀ? ਕਿਉਂਕਿ ਘਰ 'ਚ ਇੱਕ ਫਲਾਣੇ ਬੰਦੇ ਨੂੰ ਇਹ ਸਭ ਪਸੰਦ ਨਹੀਂ ਸੀ। ਉਸ ਫਲਾਣੇ ਬੰਦੇ ਨੂੰ ਉਹ ਚੀਜ਼ਾਂ ਪਸੰਦ ਨਹੀਂ ਹੁੰਦੀਆਂ। ਉਹ ਫਲਾਣਾ ਬੰਦਾ ਤੁਹਾਨੂੰ ਆਪਣੇ ਕੰਟਰੋਲ ਤੋਂ ਬਾਹਰ ਨਹੀਂ ਜਾਣ ਦੇਣਾ ਚਾਹੁੰਦਾ ਹੁੰਦਾ, ਬਸ ਇਹ ਇੱਕ ਚੀਜ਼ ਹੁੰਦੀ ਆ। ਤੇ ਕਈ ਵਾਰੀ ਤੁਹਾਨੂੰ ਰੋਬ ਨਾਲ ਆਪਣੇ ਕੰਟਰੋਲ 'ਚ ਰੱਖਿਆ ਜਾਂਦਾ, ਕਈ ਵਾਰੀ ਇਮੋਸ਼ਨਲ ਬਲੈਕਮੇਲ ਕਰਕੇ ਕੰਟਰੋਲ 'ਚ ਰੱਖਿਆ ਜਾਂਦਾ, ਜਾਂ ਕਈ ਵਾਰੀ ਇਹੋ ਜਿਹੇ ਲੋਕ ਵੀ ਹੁੰਦੇ ਨੇ ਕਿ ਉਹ ਇੱਦਾਂ ਦੇ ਢੰਗ ਅਪਣਾਉਣਗੇ। ਜਿਵੇਂ ਮੈਂ ਬਹੁਤ ਸਾਲ ਪਹਿਲਾਂ ਆਪਣੀ ਕਿਸੇ ਸਹੇਲੀ ਤੋਂ ਕਿਸੇ ਦੇ ਪਰਿਵਾਰ ਦਾ ਇੱਕ ਕਿੱਸਾ ਸੁਣਿਆ ਸੀਗਾ। ਉਹ ਕਹਿੰਦੀ ਵੀ ਇੱਕ ਮੁੰਡਾ ਬਹੁਤ ਜ਼ਿਆਦਾ ਚੰਗਾ ਏ, ਉਹ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਕਰਦਾ, ਉਹ ਮਤਲਬ ਬਹੁਤ ਜ਼ਿਆਦਾ ਆਪਣੀ ਘਰਵਾਲੀ ਨੂੰ, ਬੱਚਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ, ਪਰ ਉਹਨੂੰ ਬਾਹਰ ਦੋਸਤਾਂ ਨਾਲ ਘੁੰਮਣ ਜਾਣਾ ਬਹੁਤ ਪਸੰਦ ਆ। ਉਹ ਕਈ ਵਾਰੀ 2-2 3-3 ਮਹੀਨੇ ਬਾਅਦ ਹਫ਼ਤੇ ਲਈ ਵੀ ਆਪਣੇ ਦੋਸਤਾਂ ਨਾਲ ਬਾਹਰ ਚਲਿਆ ਜਾਂਦਾ ਸੀਗਾ। ਤੇ ਕਹਿੰਦੀ ਵੀ ਜਿਹੜੀ ਉਹਦੀ ਘਰ ਵਾਲੀ ਸੀਗੀ, ਉਹਨੂੰ ਇਹ ਸਭ ਚੀਜ਼ਾਂ ਪਸੰਦ ਨਹੀਂ ਸੀਗੀਆਂ। ਉਹਨੇ ਉਹਨੂੰ ਕੰਟਰੋਲ ਕਰਨ ਲਈ ਇੱਕ ਬਹਾਨਾ ਬਣਾਇਆ ਕਿ ਜਦੋਂ ਤੂੰ ਘਰ 'ਚ ਨਹੀਂ ਹੁੰਦਾ ਤਾਂ ਮੈਂ ਪਤਾ ਨਹੀਂ ਕਿਉਂ ਬਹੁਤ ਜ਼ਿਆਦਾ ਘਬਰਾ ਜਾਂਦੀ ਹਾਂ, ਮੇਰਾ ਬਲੱਡ ਪ੍ਰੈਸ਼ਰ ਘੱਟ ਜਾਂਦਾ, ਮੈਨੂੰ ਮੇਰਾ ਬੱਚਿਆਂ 'ਤੇ ਧਿਆਨ ਨਹੀਂ ਰਹਿੰਦਾ। ਮਤਲਬ ਇੱਕ ਇੱਦਾਂ ਦਾ ਇਮੋਸ਼ਨਲ ਬਲੈਕਮੇਲਿੰਗ ਕਰਨੀ ਸ਼ੁਰੂ ਕੀਤੀ ਕਿ ਬੰਦੇ ਨੂੰ ਲੱਗਿਆ ਓਹੋ ਮੇਰੀ ਘਰ ਵਾਲੀ ਮੈਨੂੰ ਬਹੁਤ ਪਿਆਰ ਕਰਦੀ ਹੈ, ਸ਼ਾਇਦ ਮੇਰੇ ਬਿਨਾਂ ਰਹਿ ਨਹੀਂ ਸਕਦੀ, ਜਦੋਂ ਮੈਂ ਘਰੋਂ ਐਬਸੈਂਟ ਹੁੰਨਾ ਤਾਂ ਸ਼ਾਇਦ ਇਹਨੂੰ ਉਨਾ ਚੰਗਾ ਨਹੀਂ ਮਹਿਸੂਸ ਹੁੰਦਾ। ਮਤਲਬ ਕਈ ਵਾਰੀ ਬੰਦਾ ਦੂਜੇ ਨੂੰ ਕੰਟਰੋਲ ਕਰਨ ਲਈ, ਦੂਜੇ ਤੋਂ ਉਹ ਗੱਲ ਮਨਵਾਉਣ ਲਈ ਜਿਹੜੀ ਉਹਨੂੰ ਆਪ ਨੂੰ ਚੰਗੀ ਨਹੀਂ ਲੱਗਦੀ, ਤਾਂ ਉਹ ਇਹੋ ਜਿਹੀਆਂ ਚੀਜ਼ਾਂ ਵੀ ਕਰ ਲੈਂਦਾ ਜਿਵੇਂ ਦੀ ਗੱਲ ਮੈਂ ਤੁਹਾਨੂੰ ਹੁਣ ਸੁਣਾਈ ਹੈ। ਤੇ ਇਹ ਲੋਕ ਐਵੇਂ ਕਿਉਂ ਕਰਦੇ ਆ ਦੂਜਿਆਂ ਨਾਲ? ਕਿਉਂਕਿ ਇੱਕ ਤਾਂ ਜ਼ਿੰਦਗੀ 'ਚ ਇਹਨਾਂ ਨੂੰ ਇਹ ਲੱਗਦਾ ਹੁੰਦਾ ਕਿ ਸਾਰੇ ਮੇਰੇ ਕਾਬੂ 'ਚ ਰਹਿਣ, ਸਾਰੇ ਉੱਦਾਂ ਕਰਨ ਜਿਵੇਂ ਮੈਂ ਚਾਹੁੰਦਾ। ਦੂਜਾ ਇਹਨਾਂ ਨੂੰ ਇਹ ਹੁੰਦਾ ਕਿ ਸ਼ਾਇਦ ਇਸੇ ਢੰਗ ਨਾਲ ਮੈਨੂੰ ਇੰਪੋਰਟੈਂਸ ਮਿਲੂਗੀ, ਉੱਦਾਂ ਸ਼ਾਇਦ ਕਿਸੇ ਦਾ ਧਿਆਨ ਮੇਰੇ 'ਤੇ ਨਹੀਂ ਹੋਊਗਾ। ਜਾਂ ਫਿਰ ਇਹ ਲੋਕ ਬਹੁਤ ਜ਼ਿਆਦਾ ਪ੍ਰਸ਼ੰਸਾ ਦੇ ਭੁੱਖੇ ਹੁੰਦੇ ਆ। ਕਈ ਵਾਰੀ ਤੁਸੀਂ ਦੇਖਿਆ ਹੋਊਗਾ ਕਿ ਕਈ ਲੋਕ ਦੂਜਿਆਂ ਲਈ ਤੰਗ ਹੋ ਕੇ ਵੀ ਉਹ ਸਾਰਾ ਕੁਝ ਕਰਦੇ ਨੇ ਜਿਹੜਾ ਉਹਨਾਂ ਨੂੰ ਲੱਗਦਾ ਕਿ ਜੇ ਮੈਂ ਕਰੂੰਗਾ ਤਾਂ ਜਿਹੜੇ ਮੇਰੇ ਰਿਸ਼ਤੇਦਾਰ ਨੇ ਉਹ ਮੇਰੇ ਨਾਲ ਹੀ ਜੁੜੇ ਰਹਿਣਗੇ, ਮੇਰੇ ਕਿਸੇ ਹੋਰ ਸ਼ਰੀਕੇ ਕਬੀਲੇ ਨਾਲ ਉਹਨਾਂ ਦੀ ਉਨੀ ਸਾਂਝ ਨਹੀਂ ਹੋਊਗੀ। ਉਹਨਾਂ ਨੂੰ ਲੱਗਦਾ ਹੁੰਦਾ ਕਿ ਜੇ ਮੇਰੇ ਸ਼ਰੀਕੇ 'ਚੋਂ ਕਿਸੇ ਨੇ 2100 ਕਿਸੇ ਨੂੰ ਸ਼ਗਨ ਦਿੱਤਾ ਤਾਂ ਮੈਂ ਉੱਥੇ 3100 ਦੇਵਾਂ, ਜੇ ਕਿਸੇ ਨੇ 3100 ਦਿੱਤਾ ਤਾਂ ਮੈਂ ਉੱਥੇ 5100 ਦੇਵਾਂ। ਮਤਲਬ ਮੈਂ ਜ਼ਿਆਦਾ ਕਰਾਂ ਤਾਂ ਜੋ ਜਿਹੜੇ ਮੇਰੇ ਰਿਸ਼ਤੇਦਾਰ ਵੀ ਨੇ ਉਹ ਵੀ ਮੇਰੇ ਕਾਬੂ 'ਚ ਰਹਿਣ। ਇੱਦਾਂ ਕਈ ਵਾਰੀ ਘਰਾਂ ਦੇ ਵਿੱਚ ਬਹੁਤ ਸਾਰੇ ਲੋਕ ਹੁੰਦੇ ਆ ਕਿ ਜਿਹੜੇ ਕਿਸੇ ਬੰਦੇ ਨੂੰ ਬਹੁਤ ਚੰਗਾ ਵੀ ਨਹੀਂ ਸਮਝਦੇ ਹੋਣਗੇ, ਪਰ ਜੇ ਉਹਨਾਂ ਨੂੰ ਲੱਗੂਗਾ ਕਿ ਇਸ ਬੰਦੇ ਨੂੰ ਕੋਈ ਮੇਰਾ ਹੋਰ ਭੈਣ ਭਰਾ ਬਹੁਤ ਚੰਗਾ ਸਮਝ ਰਿਹਾ ਤੇ ਇਹ ਬੰਦਾ ਉਹਦੇ ਨੇੜੇ ਹੋ ਰਿਹਾ ਜ਼ਿਆਦਾ, ਤਾਂ ਉਹ ਕਈ ਵਾਰੀ ਗਲਤ ਬੰਦਿਆਂ ਨੂੰ ਵੀ ਆਪਣੇ ਨਾਲ ਹੀ ਅਟੈਚ ਕਰਕੇ ਰੱਖਦੇ ਹੁੰਦੇ ਆ। ਮੈਂ ਬਹੁਤ ਸਾਰੀਆਂ ਇਹੋ ਜਿਹੀਆਂ ਬੀਬੀਆਂ ਵੀ ਵੇਖੀਆਂ ਨੇ ਕਿ ਜਿਹੜੀਆਂ ਇਸ ਚੱਕਰ ਦੇ ਵਿੱਚ ਕਿ ਕੋਈ ਬੰਦਾ ਮੇਰੇ ਤੋਂ ਬਾਅਦ ਮੇਰੀ ਦਰਾਣੀ ਦੀ ਤਾਰੀਫ ਨਾ ਕਰ ਦੇਵੇ, ਨਨਾਣ ਦੀ ਤਾਰੀਫ ਨਾ ਕਰ ਦੇਵੇ, ਸੱਸ ਦੀ ਤਾਰੀਫ ਨਾ ਕਰ ਦੇਵੇ, ਜਾਂ ਫਿਰ ਬਹੁਤ ਸਾਰੀਆਂ ਬਜ਼ੁਰਗ ਵੀ ਇੱਦਾਂ ਦੀਆਂ ਦੇਖੀਆਂ ਨੇ ਕਿ ਜਿਹੜੀਆਂ ਚਾਹੁੰਦੀਆਂ ਹੁੰਦੀਆਂ ਨੇ ਕਿ ਉਹਨਾਂ ਤੋਂ ਵੱਧ ਘਰ ਦੇ ਵਿੱਚ ਕਿਸੇ ਦੀ ਤਾਰੀਫ ਨਾ ਹੋਵੇ, ਤੇ ਫਿਰ ਇੰਨੀਆਂ ਔਖੀਆਂ ਹੋ ਕੇ ਵੀ ਹਰ ਬੰਦੇ ਲਈ ਹਰ ਕੰਮ ਕਰਦੀਆਂ ਨੇ ਕਿ ਸਭ ਤੋਂ ਵੱਧ ਤਾਰੀਫ ਮੈਨੂੰ ਮਿਲੇ ਤੇ ਉਹ ਬੰਦਾ ਇਮੋਸ਼ਨਲੀ ਮੇਰੇ ਨਾਲ ਹੀ ਜੁੜਿਆ ਰਹੇ। ਮੈਂ ਕਈ ਵਾਰੀ ਇਹ ਚੀਜ਼ ਸੋਚਦੀ ਹੁੰਦੀ ਹਾਂ ਕਿ ਜਦੋਂ ਅਸੀਂ ਕਿਸੇ ਲਈ ਬਹੁਤ ਜ਼ਿਆਦਾ ਤੰਗ ਹੋ ਕੇ ਵੀ ਕੁਛ ਕਰ ਰਹੇ ਹਾਂ ਤਾਂ ਉੱਥੇ ਸਾਡਾ ਪਰਪਸ ਕੀ ਆ? ਉੱਥੇ ਸਾਡਾ ਪਰਪਸ ਬਸ ਇਹੀ ਹੁੰਦਾ ਕਿ ਸਾਰੀਆਂ ਤਾਰੀਫਾਂ ਜਿਹੜੀਆਂ ਜੇ ਕਿਸੇ ਕੋਲ ਹੈਗੀਆਂ ਨੇ ਕਰਨ ਲਈ, ਤਾਂ ਉਹ ਮੈਨੂੰ ਹੀ ਮਿਲਦੀਆਂ ਰਹਿਣ, ਕਿਸੇ ਹੋਰ ਦੇ ਹਿੱਸੇ ਉਹ ਚੀਜ਼ਾਂ ਨਾ ਜਾਣ। ਜਿਵੇਂ ਮੈਂ ਕਿਹਾ ਕਿ ਇੱਦਾਂ ਦੇ ਲੋਕਾਂ ਦੀ ਇਹ ਨੇਚਰ ਕਿਵੇਂ ਬਣਦੀ ਆ? ਉਹਨਾਂ ਦੀ ਨੇਚਰ ਤਾਂ ਬਣਦੀ ਆ, ਜਾਂ ਤਾਂ ਫਿਰ ਉਹਨਾਂ ਨੂੰ ਲੱਗਦਾ ਹੁੰਦਾ ਕਿ ਜੇ ਮੈਨੂੰ ਇਹ ਲੋਕ ਇੰਪੋਰਟੈਂਸ ਨਾ ਦੇਣਗੇ ਤਾਂ ਫਿਰ ਮੇਰੀ ਜ਼ਿੰਦਗੀ ਦੇ ਵਿੱਚ ਕੁਛ ਨਹੀਂ, ਜਾਂ ਫਿਰ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਇੰਨਾ ਚੰਗਾ ਕੀਤਾ ਹੀ ਨਹੀਂ ਹੁੰਦਾ ਕਿ ਉਹਨਾਂ ਨੂੰ ਲੱਗੇ ਕਿ ਮੈਂ ਬਹੁਤ ਜਣਿਆਂ ਤੋਂ ਬਿਨਾਂ ਇਕੱਲਾ ਵੀ ਜ਼ਿੰਦਗੀ ਦੇ ਵਿੱਚ ਰਹਿ ਸਕਦਾ। ਤੇ ਮੈਂ ਕਈ ਵਾਰੀ ਸੋਚਦੀ ਹੁੰਦੀ ਹਾਂ ਕਿ ਐਵੇਂ ਦੇ ਲੋਕ ਇੱਦਾਂ ਕਰਦੇ ਕਿਉਂ ਨੇ? ਮੈਨੂੰ ਇਸ ਚੀਜ਼ ਦੇ ਤਿੰਨ ਚਾਰ ਕਾਰਨ ਲੱਗਦੇ ਹੁੰਦੇ ਆ ਵੀ ਇੱਕ ਕਾਰਨ ਤਾਂ ਹੁੰਦਾ ਕਿ ਇਹਨਾਂ ਲੋਕਾਂ ਨੂੰ ਇਹ ਲੱਗਦਾ ਹੁੰਦਾ ਕਿ ਵੀ ਮੈਨੂੰ ਬਹੁਤ ਜ਼ਿਆਦਾ ਤਾਰੀਫ ਦੀ ਜ਼ਰੂਰਤ ਹੈ। ਇਹ ਹਮੇਸ਼ਾ ਦੂਜਿਆਂ ਤੋਂ ਬਹੁਤ ਜ਼ਿਆਦਾ ਤਾਰੀਫ ਚਾਹੁੰਦੇ ਨੇ। ਇਹਨਾਂ ਨੂੰ ਲੱਗਦਾ ਹੁੰਦਾ ਕਿ ਕਿਸੇ ਹੋਰ ਦੀ ਇੰਨੀ ਤਾਰੀਫ ਨਾ ਹੋਵੇ ਜਿੰਨੀ ਕਿ ਮੇਰੀ ਹੋਵੇ। ਦੂਜੀ ਚੀਜ਼, ਜਿਹੜੇ ਬੰਦੇ ਨੇ ਜ਼ਿੰਦਗੀ ਦੇ ਵਿੱਚ ਕੁਛ ਨਹੀਂ ਕੀਤਾ ਹੁੰਦਾ, ਕੁਛ ਨਹੀਂ ਅਚੀਵ ਕੀਤਾ ਹੁੰਦਾ, ਉਹਨੂੰ ਅਕਸਰ ਇਹੀ ਲੱਗਦਾ ਹੁੰਦਾ ਕਿ ਆਲੇ ਦੁਆਲੇ ਦੇ ਜਿਹੜੇ ਲੋਕ ਨੇ ਉਹੀ ਮੇਰਾ ਸਹਾਰਾ ਨੇ, ਜਾਂ ਤਾਂ ਮੈਂ ਉਹਨਾਂ ਨੂੰ ਕੰਟਰੋਲ ਕਰਕੇ ਰੱਖਾਂ ਜਾਂ ਫਿਰ ਮੈਂ ਉਹਨਾਂ ਨੂੰ ਇਮੋਸ਼ਨਲੀ ਇਸੇ ਤਰੀਕੇ ਨਾਲ ਆਪਣੇ ਆਲੇ ਦੁਆਲੇ ਬੰਨ੍ਹ ਕੇ ਰੱਖਾਂ, ਕਿਉਂਕਿ ਮੈਂ ਉਹਨਾਂ ਤੋਂ ਬਿਨਾਂ ਸਰਵਾਈਵ ਨਹੀਂ ਕਰ ਸਕਦਾ। ਇੱਕ ਤੀਜੀ ਚੀਜ਼ ਜਿਹੜੀ ਮੈਨੂੰ ਲੱਗਦੀ ਹੁੰਦੀ ਆ ਕਿ ਕਈ ਲੋਕਾਂ ਨੂੰ ਨਾ ਆਪਣੇ ਆਪ ਨੂੰ ਪਾਵਰ 'ਚ ਸਮਝ ਕੇ ਬੜੀ ਜ਼ਿਆਦਾ ਖੁਸ਼ੀ ਹੁੰਦੀ ਹੁੰਦੀ ਆ। ਜਿਵੇਂ ਅਕਸਰ ਆਪਾਂ ਕਹਿ ਦਿੰਦੇ ਹਾਂ ਨਾ ਕਿ ਪੋਲੀਟੀਸ਼ੀਅਨਸ ਨੂੰ ਪਾਵਰ ਦਾ ਇੰਨਾ ਨਸ਼ਾ ਹੁੰਦਾ ਕਿ ਉਹ ਹਮੇਸ਼ਾ ਉਸ ਚੀਜ਼ 'ਚ ਬਣੇ ਰਹਿਣਾ ਚਾਹੁੰਦੇ ਨੇ, ਉਹਦੇ ਲਈ ਉਹ ਗਲਤ ਸਹੀ ਇਹ ਚੀਜ਼ਾਂ ਨਹੀਂ ਸੋਚਦੇ। ਇੱਦਾਂ ਦੇ ਹੀ ਲੋਕ ਇਹ ਹੁੰਦੇ ਨੇ, ਇਹ ਵੀ ਇੱਕ ਇੱਦਾਂ ਦੇ ਡਿਸਆਰਡਰ ਤੋਂ ਪੀੜਤ ਹੁੰਦੇ ਨੇ ਕਿ ਵੀ ਇਹ ਗਲਤ ਜਾਂ ਸਹੀ ਤਰੀਕੇ ਨਾਲ ਆਪਣੇ ਆਪ ਨੂੰ ਹਮੇਸ਼ਾ ਇੱਕ ਪਾਵਰ 'ਚ ਦੇਖਣਾ ਚਾਹੁੰਦੇ ਨੇ, ਉਹਦੇ ਲਈ ਫਿਰ ਇਹ ਸਾਰੇ ਤਰ੍ਹਾਂ ਦੇ ਢੰਗ ਵਰਤਦੇ ਨੇ। ਮੈਂ ਬਹੁਤ ਵਾਰ ਇੱਦਾਂ ਦੇ ਲੋਕਾਂ ਨੂੰ ਮਿਲਦੀ ਹਾਂ ਕਿ ਵੀ ਜਿਨ੍ਹਾਂ ਕੋਲੇ ਚਾਹੇ ਆਪਣਾ ਕੁਛ ਵੀ ਨਾ ਹੋਵੇ, ਉਹਨਾਂ ਨੇ ਜ਼ਿੰਦਗੀ ਦੇ ਵਿੱਚ ਉਹ ਕੰਮ ਕੀਤਾ ਵੀ ਨਾ ਹੋਵੇ ਜਿਹਦੇ ਬਾਰੇ ਉਹ ਤੁਹਾਨੂੰ ਸਲਾਹ ਦੇ ਰਹੇ ਹੁੰਦੇ ਨੇ ਕਿ ਤੂੰ ਇੱਦਾਂ ਕਰ ਲਾ, ਉਹ ਆਪਣੇ ਆਪ ਨੂੰ ਤੁਹਾਡੇ ਸਾਹਮਣੇ ਓਵਰ ਇੰਟੈਲੀਜੈਂਟ ਸ਼ੋਅ ਕਰ ਰਹੇ ਹੁੰਦੇ ਨੇ ਕਿ ਮੈਨੂੰ ਸਭ ਕੁਝ ਪਤਾ ਤੇ ਤੂੰ ਮੇਰੀ ਸਲਾਹ ਮੁਤਾਬਕ ਚੱਲੇ ਤਾਂ ਤੇਰਾ ਸਭ ਕੁਝ ਸਹੀ ਹੋ ਸਕਦਾ। ਐਵੇਂ ਦੇ ਲੋਕ ਕਦੇ ਨਹੀਂ ਚਾਹੁੰਦੇ ਕਿ ਤੁਸੀਂ ਉਹਨਾਂ ਦੀ ਸਲਾਹ ਤੋਂ ਬਿਨਾਂ ਜਾਂ ਫਿਰ ਉਹਨਾਂ ਦੇ ਕਹਿਣ ਤੋਂ ਬਾਹਰ ਕੋਈ ਕੰਮ ਕਰੋ। ਕਈ ਵਾਰੀ ਇਹ ਆਪਣੇ ਆਪ ਨੂੰ ਉਮਰ ਦਾ ਭਰਮ ਪਾਲ ਕੇ ਬਹਿ ਜਾਂਦੇ ਆ ਕਿ ਲੈ ਮੈਂ ਤਾਂ 50 ਸਾਲ ਦਾ ਹੋ ਗਿਆ, ਮੈਂ 60 ਸਾਲ ਦਾ ਹੋ ਗਿਆ, ਮੇਰੇ ਕੋਈ ਧੁੱਪ 'ਚ ਵਾਲ ਥੋੜ੍ਹੀ ਚਿੱਟੇ ਹੋਏ ਹੋਏ ਨੇ, ਮੈਂ ਤੈਨੂੰ ਜੇ ਕੋਈ ਸਲਾਹ ਦੇ ਰਿਹਾ ਤਾਂ ਇਹ ਸਹੀ ਆ। ਜ਼ਰੂਰੀ ਨਹੀਂ ਹੁੰਦਾ ਕਿ ਉਮਰ ਵਧਣ ਨਾਲ ਅਕਲ ਆ ਜਾਂਦੀ ਆ। ਮੈਂ ਬੜੀਆਂ ਚੀਜ਼ਾਂ ਨੇ ਜਿਹੜੀਆਂ ਉਹਨਾਂ ਲੋਕਾਂ ਤੋਂ ਵੀ ਜ਼ਿੰਦਗੀ ਦੇ ਵਿੱਚ ਸਿੱਖੀਆਂ ਨੇ ਜਿਨ੍ਹਾਂ ਦੀ ਉਮਰ ਅਜੇ 14-15 ਸਾਲ ਹੀ ਆ। ਕਈ ਵਾਰੀ ਤੁਹਾਡੇ ਤੋਂ ਉਮਰ 'ਚ ਛੋਟਾ ਇਨਸਾਨ ਵੀ ਤੁਹਾਡੇ ਤੋਂ ਬਹੁਤ ਜ਼ਿਆਦਾ ਸਿਆਣਾ ਹੁੰਦਾ, ਪਰ ਇਹਨਾਂ ਲੋਕਾਂ ਨੂੰ ਇਹ ਬੜਾ ਭਰਮ ਹੁੰਦਾ ਕਿ ਜ਼ਿੰਦਗੀ 'ਚ ਅਸੀਂ ਉਹ ਸਭ ਤੋਂ ਸਿਆਣੇ ਆ। ਤੇ ਬਹੁਤੇ ਲੋਕ ਇਹਨਾਂ ਨੂੰ ਇਹ ਵੀ ਕਹਿ ਦਿੰਦੇ ਆ ਕਿ ਬੜੇ ਗੰਦੇ ਤੇ ਅੜਬ ਸੁਭਾਅ ਦਾ ਬੰਦਾ, ਤੇ ਬਹੁਤੇ ਲੋਕ ਇਹ ਵੀ ਕਹਿ ਦਿੰਦੇ ਆ ਕਿ ਯਾਰ ਇਹ ਸਾਰਿਆਂ ਦਾ ਫਿਕਰ ਕਰਦਾ, ਕਿਉਂਕਿ ਸਾਨੂੰ ਸਮਝ ਨਹੀਂ ਆਉਂਦੀ ਹੁੰਦੀ ਕਿ ਬੰਦੇ ਦਾ ਅਸਲ ਚਿਹਰਾ ਕੀ ਆ। ਹੁਣ ਮੈਂ ਤੁਹਾਨੂੰ ਉਹਨਾਂ ਲੋਕਾਂ ਬਾਰੇ ਦੱਸਿਆ ਕਿ ਜਿਨ੍ਹਾਂ ਨੂੰ ਕੰਟਰੋਲ ਕਰਨ ਦੀ ਆਦਤ ਹੁੰਦੀ ਆ।
ਤੇ ਹੁਣ ਤੁਸੀਂ ਉਹਨਾਂ ਲੋਕਾਂ ਬਾਰੇ ਸੋਚ ਕੇ ਦੇਖੋ ਕਿ ਜਿਹੜੇ ਇਹਨਾਂ ਕੰਟਰੋਲ ਕਰਨ ਵਾਲਿਆਂ ਲੋਕਾਂ ਤੋਂ ਪੀੜਤ ਨੇ। ਬਹੁਤ ਘਰਾਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਕਈ ਵਾਰੀ ਨਿਆਣਿਆਂ ਨੂੰ ਸਕੂਲ ਜਾਣ ਤੋਂ ਬਾਅਦ, ਟਿਊਸ਼ਨ ਜਾਣ ਤੋਂ ਬਾਅਦ, ਉਸ ਤੋਂ ਬਾਅਦ ਕਿਤੇ ਜਾਣ ਦੀ ਇਜਾਜ਼ਤ ਨਹੀਂ ਹੁੰਦੀ। ਕੁੜੀਆਂ ਜਾਂ ਮੁੰਡਿਆਂ ਨੂੰ ਉਸ ਢੰਗ ਦੇ ਕੱਪੜੇ ਲੀੜੇ ਪਾਉਣ ਦੀ ਇਜਾਜ਼ਤ ਨਹੀਂ ਹੁੰਦੀ ਜਿਵੇਂ ਦੇ ਕੱਪੜੇ ਲੀੜੇ ਅੱਜ ਦਾ ਮਾਡਰਨ ਜ਼ਮਾਨਾ ਪਾ ਰਿਹਾ। ਕਈ ਵਾਰੀ ਬਹੁਤ ਘਰਾਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਕੁੜੀਆਂ ਨੂੰ ਹੋਸਟਲ ਤੋਂ ਸਿਵਾਏ ਹੋਰ ਕਿਤੇ ਪੜ੍ਹਨ ਦੀ ਇਜਾਜ਼ਤ ਨਹੀਂ ਹੁੰਦੀ। ਘਰ ਦੇ ਕਹਿਣਗੇ ਕਿ ਤੂੰ ਹੋਸਟਲ 'ਚ ਚਲੀ ਜਾ, ਪਰ ਅਸੀਂ ਕਿਸੇ ਇਹੋ ਜਿਹੇ ਕਾਲਜ ਨਹੀਂ ਪੜ੍ਹਾਉਣਾ ਜਿੱਥੇ ਤੈਨੂੰ ਰੋਜ਼ ਆਉਣਾ ਜਾਣਾ ਪਵੇ। ਬਹੁਤ ਸਾਰੀਆਂ ਥਾਵਾਂ 'ਤੇ ਤੁਸੀਂ ਇਹ ਦੇਖਿਆ ਹੋਊਗਾ ਕਿ ਬੜੀਆਂ ਕਾਬਿਲ ਜਿਹੜੀਆਂ ਔਰਤਾਂ ਹੁੰਦੀਆਂ ਨੇ, ਉਹਨਾਂ ਨੂੰ ਵੀ ਨੌਕਰੀ ਕਰਨ ਨਹੀਂ ਦਿੱਤੀ ਜਾਂਦੀ। ਬਹੁਤ ਸਾਰੇ ਮੁੰਡੇ ਹੁੰਦੇ ਨੇ ਜਿਹੜੇ ਅਕਸਰ ਹੀ ਆਪਣਾ ਘਰੇਲੂ ਜਿਹੜਾ ਕਾਰੋਬਾਰ ਆ ਉਹਨੂੰ ਛੱਡ ਕੇ ਨੌਕਰੀਆਂ ਕਰਨਾ ਚਾਹੁੰਦੇ ਨੇ, ਪਰ ਉੱਥੇ ਉਹਨਾਂ ਨੂੰ ਉਸ ਚੀਜ਼ ਦੀ ਇਜਾਜ਼ਤ ਨਹੀਂ ਹੁੰਦੀ। ਉਹਨਾਂ ਲੋਕਾਂ ਦੇ ਵਿੱਚ ਉੱਠਣ ਬੈਠਣ ਦੀ ਇਜਾਜ਼ਤ ਨਹੀਂ ਹੁੰਦੀ ਜਿਨ੍ਹਾਂ ਨੂੰ ਸਾਡੇ ਘਰ ਦੇ ਨਹੀਂ ਪਸੰਦ ਕਰਦੇ। ਮਤਲਬ ਉਹ ਲੋਕ ਕੋਈ ਮਾੜੇ ਨਹੀਂ ਹੁੰਦੇ। ਜਿਵੇਂ ਬਹੁਤ ਵਾਰੀ ਅਸੀਂ ਆਪਣੇ ਪਰਿਵਾਰਾਂ ਦੇ ਬੱਚਿਆਂ ਨੂੰ ਉਹਨਾਂ ਲੋਕਾਂ 'ਚ ਵੀ ਨਹੀਂ ਬੈਠਣ ਦਿੰਦੇ ਜਿਹੜੇ ਸਾਡੇ ਤੋਂ ਥੋੜ੍ਹਾ ਜਿਹਾ ਜ਼ਿਆਦਾ ਪੜ੍ਹੇ ਲਿਖੇ ਹੁੰਦੇ ਨੇ ਜਾਂ ਸਾਡੇ ਤੋਂ ਥੋੜ੍ਹਾ ਜਿਹਾ ਮਾਡਰਨ ਹੁੰਦੇ ਨੇ। ਸਾਨੂੰ ਇਹ ਲੱਗਦਾ ਹੁੰਦਾ ਕਿ ਸ਼ਾਇਦ ਇਹ ਸਾਡੇ ਨਿਆਣੇ ਨੂੰ ਬਹੁਤ ਕੁਛ ਆ ਜਿਹੜਾ ਉਹ ਗਲਤ ਸਿਖਾ ਦੇਣਗੇ। ਅਤੇ ਉਹ ਐਵੇਂ ਦੇ ਪਰਿਵਾਰਾਂ 'ਚ ਹੀ ਹੁੰਦਾ ਜਿੱਥੇ ਕੋਈ ਨਾ ਕੋਈ ਪਰਸਨ ਆ ਜਿਹੜਾ ਉਹ ਕੰਟਰੋਲਿੰਗ ਨੇਚਰ ਦਾ ਹੁੰਦਾ। ਤੁਸੀਂ ਬੜੀ ਵਾਰ ਦੇਖਿਆ ਹੋਊਗਾ ਕਿ ਬਹੁਤ ਵਾਰ ਲੋਕੀ ਕਹਿਣਗੇ ਸਾਡੇ ਘਰਾਂ 'ਚ ਜੀ ਉੱਚੀ ਹੱਸਿਆ ਨਹੀਂ ਜਾਂਦਾ, ਸਾਡੇ ਘਰਾਂ ਦੇ ਵਿੱਚ ਉੱਚੀ ਬੋਲਿਆ ਨਹੀਂ ਜਾਂਦਾ, ਸਾਡੇ ਘਰ 'ਚ ਆਹ ਕੰਮ ਇਸ ਢੰਗ ਦਾ ਨਹੀਂ ਹੁੰਦਾ, ਸਾਡੇ ਘਰ 'ਚ ਆਹ ਤਰੀਕੇ ਦੀ ਸਬਜ਼ੀ ਨਹੀਂ ਬਣਦੀ, ਅਸੀਂ ਇਸ ਤਰੀਕੇ ਨਾਲ ਰਿਸ਼ਤੇਦਾਰਾਂ ਦੇ ਨਹੀਂ ਜਾਂਦੇ, ਸਾਡੇ ਪਰਿਵਾਰਾਂ ਦੇ ਵਿੱਚ ਇਹ ਤਿਉਹਾਰ ਨੇ ਜਿਹੜੇ ਉਹ ਮਨਾਏ ਨਹੀਂ ਜਾਂਦੇ। ਮੈਨੂੰ ਲੱਗਦਾ ਹੁੰਦਾ ਵੀ ਇਹ ਬੜੀਆਂ ਛੋਟੀਆਂ ਚੀਜ਼ਾਂ ਨੇ ਜ਼ਿੰਦਗੀ ਲਈ। ਜੇ ਕੋਈ ਬੰਦਾ ਇਹਨਾਂ ਚੀਜ਼ਾਂ ਤੋਂ ਵੀ ਤੁਹਾਨੂੰ ਰੋਕ ਰਿਹਾ ਤਾਂ ਨਾ ਤਾਂ ਇਹ ਉਹਦੀ ਆਦਤ ਹੈ, ਨਾ ਉਹਦਾ ਸੁਭਾਅ ਹੈ ਅਤੇ ਨਾ ਇਹ ਕਿਸੇ ਚੰਗੀ ਚੀਜ਼ ਦੀ ਕੋਈ ਨਿਸ਼ਾਨੀ ਆ। ਉਹ ਬੰਦਾ ਕੰਟਰੋਲ ਕਰਨ ਦੀ ਬਿਮਾਰੀ ਤੋਂ ਪੀੜਤ ਆ। ਹੁਣ ਮੰਨ ਲਓ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜੋ ਕਰਨਾ ਚਾਹੁੰਦੀ ਸੀ, ਜੇ ਮੇਰੇ ਕੋਲ ਉਸ ਚੀਜ਼ ਦੀ ਕਾਬਲੀਅਤ ਸੀ ਅਤੇ ਮੈਂ ਉਹ ਸੋਚਦੀ ਹਾਂ ਕਿ ਮੈਂ ਉਹ ਕਰ ਸਕਦੀ ਹਾਂ, ਅਤੇ ਕੋਈ ਮੈਨੂੰ ਬੰਦਾ ਆ ਕੇ ਕਹੇ ਨਹੀਂ ਤੂੰ ਇਹ ਚੀਜ਼ ਨਾ ਕਰ ਕਿਉਂਕਿ ਮੈਨੂੰ ਨਹੀਂ ਪਸੰਦ। ਹੁਣ ਤੁਸੀਂ ਇੱਥੇ ਸੋਚ ਕੇ ਦੇਖੋ ਕਿ ਇੱਥੇ ਸਹੀ ਕੌਣ ਆ ਅਤੇ ਇੱਥੇ ਗਲਤ ਕੌਣ ਆ। ਜੇ ਮੇਰੀ ਕੋਈ ਸਹੀ ਚੀਜ਼ ਕਰਨ ਤੋਂ ਵੀ ਕੋਈ ਬੰਦਾ ਮੈਨੂੰ ਰੋਕ ਰਿਹਾ, ਇਹਦਾ ਮਤਲਬ ਉਹ ਕੰਟਰੋਲ ਕਰਨ ਦੀ ਆਦਤ ਤੋਂ ਪੀੜਤ ਆ। ਐਵੇਂ ਹੀ ਬਹੁਤ ਕੁਛ ਜ਼ਿੰਦਗੀ 'ਚ ਸਹੀ ਕਰਨ ਵਾਲੇ ਬੰਦੇ ਕਈ ਵਾਰੀ ਉਹ ਸਹੀ ਚੀਜ਼ ਕਰ ਨਹੀਂ ਸਕਦੇ ਕਿਉਂਕਿ ਉਹ ਕਿਸੇ ਨਾ ਕਿਸੇ ਇਹੋ ਜਿਹੇ ਰਿਸ਼ਤੇ ਦੇ ਵਿੱਚ ਟਰੈਪ ਹੋ ਚੁੱਕੇ ਨੇ।
ਕਈ ਵਾਰੀ ਸਾਡੀ ਵਿਆਹੁਤਾ ਜ਼ਿੰਦਗੀ 'ਚ ਵੀ ਇਹੋ ਜਿਹੇ ਰਿਸ਼ਤੇ ਹੁੰਦੇ ਨੇ। ਕਈ ਵਾਰੀ ਕੁੜੀਆਂ ਬਹੁਤ ਜ਼ਿਆਦਾ ਕੰਟਰੋਲ ਕਰਨ ਦੀ ਫਿਤਰਤ ਤੋਂ ਪੀੜਤ ਹੁੰਦੀਆਂ ਨੇ। ਉਹ ਮੁੰਡੇ ਨੂੰ ਕਹਿਣਗੀਆਂ, ਫਲਾਣੇ ਨੂੰ ਨਾ ਮਿਲ, ਮੈਨੂੰ ਨਹੀਂ ਪਸੰਦ, ਆਹ ਚੀਜ਼ ਨਾ ਕਰ, ਮੈਨੂੰ ਨਹੀਂ ਪਸੰਦ, ਉੱਥੇ ਘੁੰਮਣ ਨਾ ਜਾ ਕਿਉਂਕਿ ਮੈਨੂੰ ਨਹੀਂ ਪਸੰਦ, ਤੇਰੇ ਉਸ ਰਿਸ਼ਤੇਦਾਰ ਨੂੰ ਨਾ ਮਿਲ ਕਿਉਂਕਿ ਮੈਨੂੰ ਨਹੀਂ ਪਸੰਦ। ਤੇ ਐਵੇਂ ਮੁੰਡੇ ਹੁੰਦੇ ਆ, ਤੂੰ ਇੱਦਾਂ ਦੇ ਕੱਪੜੇ ਨਾ ਪਾ ਕਿਉਂਕਿ ਮੈਨੂੰ ਨਹੀਂ ਪਸੰਦ, ਤੂੰ ਫਲਾਣੇ ਸਰਕਲ 'ਚ ਨਾ ਬੈਠ ਕਿਉਂਕਿ ਮੈਨੂੰ ਨਹੀਂ ਪਸੰਦ, ਅਸੀਂ ਵੀ ਫਿਲਮ ਨਹੀਂ ਦੇਖਣ ਜਾਵਾਂਗੇ ਕਿਉਂਕਿ ਮੈਨੂੰ ਨਹੀਂ ਪਸੰਦ। ਇਹ ਸਾਰੀਆਂ ਚੀਜ਼ਾਂ ਨਾ ਜਿਹੜੀ ਅਸੀਂ ਦੂਜੇ ਨੂੰ ਵੀ ਕਰਨੋਂ ਰੋਕ ਦਿੰਦੇ ਹਾਂ ਕਿਉਂਕਿ ਮੈਨੂੰ ਨਹੀਂ ਪਸੰਦ, ਇਹ ਸਾਰੀਆਂ ਚੀਜ਼ਾਂ ਸਾਡੀ ਕੰਟਰੋਲ ਕਰਨ ਦੀ ਆਦਤ ਦੇ ਵਿੱਚ ਆਉਂਦੀਆਂ ਨੇ। ਤੁਸੀਂ ਜੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਕੀਤਾ, ਤੁਸੀਂ ਕਦੇ ਨਹੀਂ ਚਾਹੁੰਦੇ ਕਿ ਤੁਸੀਂ ਕਿਸੇ ਨੂੰ ਕੰਟਰੋਲ ਕਰੋ। ਜੇ ਤੁਹਾਨੂੰ ਆਪਣੇ ਆਪ 'ਤੇ ਕੌਨਫੀਡੈਂਸ ਆ, ਤੁਸੀਂ ਕਦੇ ਨਹੀਂ ਚਾਹੁੰਦੇ ਕਿ ਤੁਸੀਂ ਕਿਸੇ ਨੂੰ ਕੰਟਰੋਲ ਕਰੋ। ਜੇ ਤੁਹਾਨੂੰ ਲੱਗਦਾ ਕਿ ਤੁਸੀਂ ਵੈਸੇ ਹੀ ਇੰਨੇ ਚੰਗੇ ਹੋ ਕਿ ਹਰ ਬੰਦਾ ਤੁਹਾਡੀ ਇੱਜ਼ਤ ਕਰੇ, ਤੁਸੀਂ ਕਦੇ ਵੀ ਕਿਸੇ ਲਈ ਵੱਧ ਚੜ੍ਹ ਕੇ ਇਹੋ ਜਿਹਾ ਕੁਛ ਨਹੀਂ ਕਰਦੇ ਕਿ ਤੁਹਾਨੂੰ ਉਮੀਦ ਹੋਵੇ ਕਿ ਉਹ ਬੰਦਾ ਸਿਰਫ ਇਸੇ ਇੱਕ ਵੱਧ ਕਰਨ ਦੇ ਚੱਕਰ 'ਚ ਹੀ ਮੇਰੀ ਤਾਰੀਫ ਕਰੂਗਾ। ਜੇ ਤੁਸੀਂ ਚੰਗੇ ਹੋ ਤਾਂ ਤੁਹਾਨੂੰ ਤਾਰੀਫਾਂ ਵੈਸੇ ਹੀ ਬਹੁਤ ਮਿਲਣਗੀਆਂ। ਤੇ ਹੁਣ ਆਪਾਂ ਐਵੇਂ ਦੇ ਲੋਕਾਂ ਤੋਂ ਬਚਣਾ ਕਿਵੇਂ ਆ, ਇਹ ਗੱਲ ਬਹੁਤ ਜ਼ਰੂਰੀ ਆ। ਮੈਨੂੰ ਹਮੇਸ਼ਾ ਲੱਗਦਾ ਹੁੰਦਾ ਕਿ ਜੇ ਤੁਹਾਨੂੰ ਲੱਗਦਾ ਤੁਸੀਂ ਸਹੀ ਹੋ, ਫਿਰ ਵੀ ਕਿਸੇ ਬੰਦੇ ਨਾਲ ਤੁਹਾਡਾ ਮਿਜਾਜ਼ ਨਹੀਂ ਮਿਲ ਰਿਹਾ, ਤਾਂ ਸਭ ਤੋਂ ਪਹਿਲਾਂ ਉਸ ਬੰਦੇ ਨੂੰ ਥੋੜ੍ਹਾ ਜਿਹਾ ਬੁਲਾਉਣਾ ਘੱਟ ਕਰੋ। ਦੂਜਾ, ਉਹਦੇ ਨਾਲ ਉਨੀ ਕੁ ਗੱਲਬਾਤ ਕਰੋ ਜਿੰਨਾ ਕੁ ਤੁਹਾਨੂੰ ਉਹਦੇ ਨਾਲ ਕੰਮ ਮਤਲਬ ਆ। ਤੀਜਾ, ਉਸ ਬੰਦੇ ਨਾਲ ਕਦੇ ਵੀ ਆਪਣੇ ਪਲੈਨਸ ਸਾਂਝੇ ਨਾ ਕਰੋ ਕਿ ਮੈਂ ਫਿਊਚਰ 'ਚ ਇਹ ਕਰਨ ਜਾ ਰਿਹਾ, ਮੈਂ ਫਿਊਚਰ 'ਚ ਆਹ ਚੀਜ਼ ਸੋਚੀ ਆ, ਮੈਂ ਫਿਊਚਰ 'ਚ ਆਹ ਕਰਨਾ ਹੈ। ਉਹ ਬੰਦਾ ਪਹਿਲਾਂ ਹੀ ਉਸ ਤਰੀਕੇ ਦੀ ਇੱਕ ਪਲੈਨਿੰਗ ਬਣਾ ਲੈਂਦਾ ਕਿ ਉਹ ਤੁਹਾਨੂੰ ਕਿਵੇਂ ਰੋਕੇ। ਤੁਸੀਂ ਉਹਨੂੰ ਪਹਿਲਾਂ ਹੀ ਇਨਫੋਰਮ ਕਰ ਦਿੰਦੇ ਹੋ ਕਿ ਤੂੰ ਆਪਣੀ ਪਲੈਨਿੰਗ ਬਣਾ ਲਾ ਮੈਨੂੰ ਰੋਕਣ ਦੀ। ਤੇ ਸਭ ਤੋਂ ਵੱਡਾ ਢੰਗ ਹੁੰਦਾ ਕਿ ਇਹੋ ਜਿਹੇ ਲੋਕਾਂ ਨਾਲ ਕਦੇ ਵੀ ਬਹਿਸੋ ਨਾ, ਉਹਨਾਂ ਨਾਲ ਕਦੇ ਕਿਸੇ ਬਹਿਸ 'ਚ ਨਾ ਪਾਓ। ਤੁਸੀਂ ਚੁੱਪਚਾਪ ਆਪਣਾ ਕੰਮ ਕਰਦੇ ਰਹੋ। ਜਿਵੇਂ ਆਪਾਂ ਕਹਿੰਦੇ ਹਾਂ ਨਾ ਕਿ ਜਦੋਂ ਲੜਾਈ ਹੋ ਰਹੀ ਹੁੰਦੀ ਆ, ਤੁਸੀਂ ਦੋ ਕੰਮ ਕਰ ਸਕਦੇ ਹੋ। ਜਾਂ ਤਾਂ ਤੁਸੀਂ ਉਸ ਲੜਾਈ 'ਚ ਪੂਰੀ ਤਰ੍ਹਾਂ ਕੁੱਦ ਜਾਓ ਕਿ ਸਾਹਮਣੇ ਵਾਲਾ ਤੁਹਾਡੇ ਤੋਂ ਇੰਨਾ ਡਰ ਜਾਵੇ, ਜਾਂ ਫਿਰ ਤੁਸੀਂ ਉਸ ਲੜਾਈ ਤੋਂ ਪਾਸਾ ਵੱਟ ਕੇ ਤੁਰ ਜਾਣਾ ਹੁੰਦਾ। ਤੇ ਐਵੇਂ ਦੇ ਲੋਕਾਂ ਨੂੰ ਹੈਂਡਲ ਕਰਨ ਦਾ ਵੀ ਇਹੀ ਤਰੀਕਾ ਹੁੰਦਾ ਕਿ ਜਾਂ ਤਾਂ ਤੁਸੀਂ ਉਹਨਾਂ ਤੋਂ ਜ਼ਿਆਦਾ ਪਾਵਰਫੁਲ ਹੋਵੋ, ਜਾਂ ਫਿਰ ਤੁਸੀਂ ਬਿਲਕੁਲ ਉਹਨਾਂ ਦੇ ਮੂੰਹ ਲੱਗਣਾ ਛੱਡ ਦਿਓ। ਚਾਹੇ ਉਹ ਬੰਦਾ ਤੁਹਾਡੇ ਪਰਿਵਾਰ ਦੇ ਵਿੱਚ ਵੀ ਆ, ਉਹਨੂੰ ਉਨਾ ਕੁ ਬੁਲਾਓ ਜਿੰਨੀ ਕੁ ਤੁਹਾਨੂੰ ਜ਼ਰੂਰਤ ਆ, ਉਹਦੇ ਨਾਲ ਉਨੀਆਂ ਕੁ ਚੀਜ਼ਾਂ ਸਾਂਝੀਆਂ ਕਰੋ ਜਿੰਨੀ ਕੁ ਤੁਹਾਨੂੰ ਜ਼ਰੂਰਤ ਹੈ। ਤੇ ਤੁਸੀਂ ਆਪਣੇ ਆਪ ਨੂੰ ਇੰਨਾ ਕੁ ਕਾਬਿਲ ਬਣਾਓ ਕਿ ਤੁਸੀਂ ਉਹਦੇ ਕੰਟਰੋਲ 'ਚੋਂ ਨਿਕਲ ਸਕੋ। ਬੜੇ ਜ਼ਿਆਦਾ ਇੱਦਾਂ ਦੇ ਬੱਚੇ ਨੇ ਜਿਨ੍ਹਾਂ ਦੇ ਪੇਰੈਂਟਸ ਬੜੇ ਅਬਿਊਜ਼ਿਵ ਹੁੰਦੇ ਨੇ, ਜਾਂ ਉਹ 'ਚ ਫਾਦਰ ਵੀ ਹੋ ਸਕਦਾ, ਉਹ ਮਦਰ ਵੀ ਹੋ ਸਕਦੀ ਹੈ। ਉਹ ਪੜ੍ਹ ਲਿਖ ਕੇ ਕੀ ਕਰਨਾ ਚਾਹੁੰਦੇ ਹੁੰਦੇ ਆ? ਉਹ ਇਹੀ ਕਹਿੰਦੇ ਹੁੰਦੇ ਆ ਕਿ ਮੈਂ ਇਸ ਘਰ ਦੇ ਮਾਹੌਲ ਚੋਂ ਨਿਕਲਣਾ ਚਾਹੁੰਦਾ, ਮੈਂ ਇਹਨਾਂ ਦੇ ਕੰਟਰੋਲ ਚੋਂ ਨਿਕਲਣਾ ਚਾਹੁੰਦਾ। ਤੁਸੀਂ ਜ਼ਿੰਦਗੀ ਦੇ ਵਿੱਚ ਕੁਝ ਇਹੋ ਜਿਹਾ ਕਰੋ ਕਿ ਤੁਸੀਂ ਉਹਨਾਂ ਦੇ ਕੰਟਰੋਲ ਚੋਂ ਨਿਕਲ ਸਕੋ। ਜੇ ਇੱਦਾਂ ਦਾ ਵੀ ਕੁਝ ਨਹੀਂ ਹੋ ਰਿਹਾ ਤਾਂ ਪਹਿਲੀਆਂ ਦੋ ਟ੍ਰਿਕਸ ਬਹੁਤ ਕਾਮਯਾਬ ਨੇ ਕਿ ਉਹਨਾਂ ਨੂੰ ਓਨਾ ਕੁ ਬੁਲਾਓ ਜਿੰਨੀ ਜ਼ਰੂਰਤ ਹੈ ਤੇ ਓਨੀਆਂ ਕੁ ਗੱਲਾਂ ਸਾਂਝੀਆਂ ਕਰੋ ਜਿੰਨੀਆਂ ਕਿ ਤੁਹਾਨੂੰ ਜ਼ਰੂਰਤ ਨੇ। ਤੇ ਹੁਣ ਐਂਡ ਆਫ the story ਕੀ ਹੈ ਕਿ ਤੁਸੀਂ ਇੱਦਾਂ ਦੇ ਲੋਕਾਂ ਲਈ ਪ੍ਰੋਫੈਸ਼ਨਲ ਹੈਲਪ ਲਓ, ਕਿਸੇ ਸਾਈਕੈਟਰਿਸਟ ਨਾਲ, ਕਿਸੇ ਸਾਈਕੋਲੋਜਿਸਟ ਨਾਲ ਸਲਾਹ ਕਰਕੇ ਉਹਨਾਂ ਨੂੰ ਕਨਵਿੰਸ ਕਰੋ ਕਿ ਤੁਸੀਂ ਜਾ ਕੇ ਕਿਸੇ ਇੱਦਾਂ ਦੀ ਪ੍ਰੋਫੈਸ਼ਨਲ ਹੈਲਪ ਨੂੰ ਮਿਲੋ, ਤਾਂ ਜੋ ਤੁਸੀਂ ਵੀ ਸੌਖੇ ਹੋ ਜਾਵੋ ਜ਼ਿੰਦਗੀ ਦੇ ਵਿੱਚ ਤੇ ਅਸੀਂ ਵੀ ਸੌਖੇ ਹੋ ਜਾਈਏ। ਕਿਉਂਕਿ ਜਿਹੜੀਆਂ ਇਹ ਆਦਤਾਂ ਹੁੰਦੀਆਂ ਨੇ ਨਾ, ਇਹ ਤੁਹਾਡੀਆਂ ਪੀੜ੍ਹੀ ਦਰ ਪੀੜ੍ਹੀ ਟਰਾਂਸਫਰ ਹੁੰਦੀਆਂ ਰਹਿੰਦੀਆਂ ਨੇ। ਮੈਂ ਇੱਕ ਵਾਰੀ ਕਿਸੇ ਤੋਂ ਬੜੀ ਸੋਹਣੀ ਗੱਲ ਸੁਣੀ ਸੀ ਤੇ ਮੈਂ ਹਮੇਸ਼ਾ ਉਸ ਚੀਜ਼ ਨੂੰ ਆਪਣੀ ਜ਼ਿੰਦਗੀ 'ਚ ਇੰਪਲੀਮੈਂਟ ਕੀਤਾ। ਮੈਂ ਜਦੋਂ ਵੀ ਨਿਆਣਿਆਂ ਨਾਲ ਕੋਈ ਗੱਲ ਕਰਨ ਬਾਰੇ ਸੋਚਦੀ ਹਾਂ ਜਾਂ ਕਿਸੇ ਵੀ ਬੰਦੇ ਨਾਲ ਕੋਈ ਗੱਲ ਕਰਨ ਬਾਰੇ ਸੋਚਦੀ ਹਾਂ, ਤਾਂ ਮੈਂ ਹਮੇਸ਼ਾ ਸੋਚਦੀ ਹੁੰਦੀ ਹਾਂ ਕਿ ਮੈਂ ਉਹੀ ਗੱਲ ਕਰਾਂ ਕਿ ਜਿਹਦਾ ਕੱਲ੍ਹ ਨੂੰ ਮੈਨੂੰ ਕੋਈ ਪਛਤਾਵਾ ਨਾ ਹੋਵੇ। ਜਿਵੇਂ ਮੈਂ ਇੱਕ ਵਾਰੀ ਕਿਸੇ ਤੋਂ ਸੁਣਿਆ ਸੀ, ਉਹ ਕਹਿੰਦੇ ਕਿ ਜੇ ਤੁਸੀਂ ਕਿਸੇ ਜ਼ਮੀਨ 'ਚ ਜ਼ਹਿਰ ਪਾ ਦਿਓ ਨਾ, ਤਾਂ ਉਹਦਾ ਅਸਰ ਸ਼ਾਇਦ 5-6 ਮਹੀਨਿਆਂ 'ਚ ਖਤਮ ਹੋ ਜਾਵੇ, 5-6 ਸਾਲਾਂ 'ਚ ਖਤਮ ਹੋ ਜਾਵੇ, ਪਰ ਜੇ ਤੁਸੀਂ ਕਿਸੇ ਦੀ ਸੋਚ 'ਚ ਜ਼ਹਿਰ ਪਾ ਦੇਵੋ ਨਾ, ਤਾਂ ਉਹ ਸੋਚ ਆ ਜਿਹੜੀ 4 ਪੀੜ੍ਹੀਆਂ ਨੂੰ ਭੁਗਤਣੀ ਪੈਂਦੀ ਆ ਅਗਲੀਆਂ ਨੂੰ। ਸੋ ਇਸ ਲਈ ਇਹਨਾਂ ਚੀਜ਼ਾਂ ਨੂੰ ਜਸਟ ਆਪਣੇ ਵਿਹਾਰ ਦੀਆਂ ਆਦਤਾਂ, ਆਪਣੇ ਅਸੂਲ ਜੇ ਸਮਝ ਕੇ, ਜਾਂ ਫਿਰ ਜੀ ਸਾਡੇ ਘਰਾਂ ਪਰਿਵਾਰਾਂ ਦੇ ਵਿੱਚ ਤਾਂ ਇੱਦਾਂ ਹੀ ਹੁੰਦਾ, ਇਹ ਸਮਝ ਕੇ ਇਗਨੋਰ ਨਾ ਕਰੋ। ਜੇ ਕੋਈ ਵਾਕਈ ਤੁਹਾਡੇ ਘਰ 'ਚ ਇੱਦਾਂ ਦਾ ਬੰਦਾ ਜਿਹੜਾ ਛੋਟੀ ਛੋਟੀ ਗੱਲ 'ਤੇ ਗੁੱਸਾ ਹੋ ਜਾਂਦਾ, ਤੁਹਾਡੇ ਨਾ ਕਹਿਣ 'ਤੇ ਇੱਕੋ ਦਮ ਰਿਐਕਟ ਕਰਦਾ, ਕਦੇ ਤੁਹਾਨੂੰ ਇਮੋਸ਼ਨਲ ਬਲੈਕਮੇਲ ਕਰਕੇ ਕੰਟਰੋਲ ਕਰ ਰਿਹਾ, ਕਦੇ ਤੁਹਾਨੂੰ ਆਪਣੇ ਸੁਭਾਅ ਕਰਕੇ ਕੰਟਰੋਲ ਕਰ ਰਿਹਾ, ਐਵੇਂ ਦੇ ਬੰਦੇ ਨੂੰ ਸੱਚੀ ਕਿਸੇ ਪ੍ਰੋਫੈਸ਼ਨਲ ਹੈਲਪ ਦੀ ਜ਼ਰੂਰਤ ਹੁੰਦੀ ਆ। ਅਤੇ ਸਾਨੂੰ ਕੋਈ ਹੱਕ ਨਹੀਂ ਬਣਦਾ ਕਿ ਅਸੀਂ ਆਪਣੀ ਕਿਸੇ ਗਲਤ ਚੀਜ਼ ਕਰਕੇ ਦੂਜਿਆਂ ਨੂੰ ਵੀ ਤੰਗ ਕਰੀਏ ਅਤੇ ਆਪਣੇ ਆਪ ਨੂੰ ਵੀ ਤੰਗ ਕਰੀਏ। ਹੁਣ ਮੰਨ ਲਓ ਕਿ ਜੇ ਆਪਣਾ ਕੋਈ ਪੈਰ ਵੀ ਦਰਦ ਕਰ ਰਿਹਾ ਨਾ, ਆਪਾਂ ਜਦ ਹੀ ਪੇਨ ਕਿਲਰ ਖਾਂਦੇ ਹਾਂ। ਸਾਡਾ ਸਿਰ ਦਰਦ ਕਰ ਰਿਹਾ, ਸਾਨੂੰ ਡਾਕਟਰ ਦੇ ਦੱਸੇ ਤੋਂ ਪਹਿਲਾਂ ਪਤਾ ਹੁੰਦਾ ਕਿ ਕਿਹੜੀ ਪੇਨ ਕਿਲਰ ਲੈ ਲਾਂ ਜਿਹਦੇ ਨਾਲ ਇਹ ਠੀਕ ਹੋ ਜਾਊਗਾ। ਉਸੇ ਤਰ੍ਹਾਂ ਸਾਡੇ ਜਿਹੜੀਆਂ ਮਨ ਦੀਆਂ ਤਕਲੀਫਾਂ ਨੇ, ਉਹਨਾਂ ਨੂੰ ਵੀ ਉਨੀ ਛੇਤੀ ਹੀ ਠੀਕ ਕਰਨਾ ਹੁੰਦਾ ਜਿੰਨਾ ਕਿ ਅਸੀਂ ਆਪਣੇ ਸਰੀਰ ਦੀ ਤਕਲੀਫ ਨੂੰ ਕਰਨਾ ਹੁੰਦਾ। ਜੇ ਤੁਹਾਨੂੰ ਵੀ ਲੱਗਦਾ ਕਿ ਤੁਸੀਂ ਹਮੇਸ਼ਾ ਦੂਜਿਆਂ ਨੂੰ ਮੁੱਠੀ 'ਚ ਰੱਖਣਾ ਚਾਹੁੰਦੇ ਹੋ, ਤੁਹਾਨੂੰ ਨਹੀਂ ਪਸੰਦ ਕਿ ਤੁਹਾਡੇ ਵਰਖਲਾਫ ਜਾ ਕੇ, ਤੁਹਾਡੀ ਮਰਜ਼ੀ ਦੇ ਖਿਲਾਫ ਜਾ ਕੇ ਕੋਈ ਕੰਮ ਕਰੇ, ਤਾਂ ਤੁਹਾਨੂੰ ਵੀ ਪ੍ਰੋਫੈਸ਼ਨਲ ਹੈਲਪ ਦੀ ਜ਼ਰੂਰਤ ਆ। ਜਾਂ ਫਿਰ ਤੁਸੀਂ ਉਹਨਾਂ ਲੋਕਾਂ 'ਚੋਂ ਜਿਹੜੇ ਇਹ ਚੀਜ਼ਾਂ ਸਹਿ ਰਹੇ ਨੇ ਕਿ ਪਰਿਵਾਰ ਦੇ ਵਿੱਚ ਮੈਂ ਫਲਾਣੇ ਬੰਦੇ ਨੂੰ ਇਹ ਚੀਜ਼ ਨਹੀਂ ਪਸੰਦ, ਇਸ ਲਈ ਕਦੀ ਇੱਦਾਂ ਦੇ ਕੱਪੜੇ ਨਹੀਂ ਪਾਏ, ਇਸ ਲਈ ਕਦੀ ਇੱਦਾਂ ਦਾ ਨਹੀਂ ਖਾਧਾ, ਇਸ ਲਈ ਮੈਂ ਕਦੀ ਸਹੇਲੀਆਂ ਨਾਲ ਜਾਂ ਦੋਸਤਾਂ ਨਾਲ ਬਾਹਰ ਨਹੀਂ ਗਿਆ। ਜੇ ਤੁਸੀਂ ਇਹਨਾਂ ਚੀਜ਼ਾਂ ਤੋਂ ਪੀੜਤ ਹੋ ਤੇ ਜਿਹੜਾ ਬੰਦਾ ਤੁਹਾਡੇ ਨਾਲ ਇਹ ਚੀਜ਼ਾਂ ਕਰ ਰਿਹਾ, ਉਹਨੂੰ ਵੀ ਪ੍ਰੋਫੈਸ਼ਨਲ ਹੈਲਪ ਦੀ ਜ਼ਰੂਰਤ ਹੈ। ਤੇ ਅੱਜ ਦਾ Program Aitwaar ਇੰਨਾ ਹੀ ਆ। ਤੇ ਅਖੀਰ ਤੇ ਇੱਕ ਗੱਲ ਕਹੂੰਗੀ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਰਾਜੇ ਬਣੋ, ਦੂਜਿਆਂ ਦੀ ਜ਼ਿੰਦਗੀ ਤੇ ਹਕੂਮਤ ਕਰਨ ਦਾ ਤੁਹਾਨੂੰ ਕੋਈ ਹੱਕ ਨਹੀਂ ਹੈਗਾ। ਆਪਣੀ ਜ਼ਿੰਦਗੀ ਨੂੰ ਢੰਗ ਨਾਲ ਜਿਉਵੋ ਤੇ ਦੂਜਿਆਂ ਨੂੰ ਵੀ ਉਹਨਾਂ ਦੀ ਜ਼ਿੰਦਗੀ ਢੰਗ ਨਾਲ ਜਿਉਣ ਦਿਓ। ਅੱਜ ਦਾ Program Aitwaar ਇੰਨਾ ਹੀ। ਸਤਿ ਸ਼੍ਰੀ ਅਕਾਲ।